ਅੱਗੇ ਕਿਉਂ ਲਾਈ ਆ? ਸੜਕ ਉੱਚੀ ਹੋ ਜਾਵੇ, ਇਹਨਾਂ ਨਹੀਂ ਕਰਨ ਦੇਣੀ ਨਾ। ਕਿਉਂ? ਇਹਨਾਂ ਨਾਲ ਸਾਡਾ ਟੋਪਾ।
ਮੈਂ ਵਜ਼ੀਰ ਚੰਦ, ਪਿੰਡ ਚੱਕ ਖੀਵਾ, ਢਾਣੀ ਬਚਨ ਸਿੰਘ, vice president border area Kisan union Jalalabad block ਪ੍ਰਧਾਨ ਜੀ, ਵਾਈਸ ਪ੍ਰ- ਬਲਾਕ ਪ੍ਰਧਾਨ। ਮੇਰੀ ਆ ਜਿਹੜੀ ਖੇਤੀ ਹੈਗੀ, ਇੱਥੇ ਡੇਢ ਕਿੱਲਾ ਠੇਕੇ ਤੇ ਲਈ ਹੋਈ ਸੀ। ਲਗਭਗ ਇਹਦਾ ਮੈਂ ਨੱਬੇ ਹਜ਼ਾਰ ਰੁਪਈਆ ਕਿੱਲੇ ਦਾ ਪ੍ਰਤੀ ਏਕੜ ਜਿਹੜਾ ਮੈਂ ਠੇਕਾ ਭਰਿਆ ਹੋਇਆ ਸੀ। ਇੱਥੇ ਮੈਂ ਝੋਨਾ ਲਾਇਆ ਸੀ ਸੋਲਾਂ ਬਾਨਵੇਂ। ਪਰ ਅੱਜ ਜਿਹੜਾ ਵੇਖ ਕੇ ਬੜਾ ਮਨ ਦੁਖੀ ਹੋ ਰਿਹਾ ਕਿ ਸਾਡੀਆਂ ਅੱਖਾਂ ਦੇ ਵਿੱਚ ਮਤਲਬ ਹੰਝੂ ਆ ਰਹੇ ਹਨ। ਆਹ ਜਿਹੜਾ ਸਾਡੀ ਖੇਤੀ ਜਿਹੜੀ ਬਰਬਾਦ ਹੋ ਰਹੀ ਹੈ। ਅਸੀਂ ਤਾਂ ਡਿਮਾਂਡ ਕਰਦੇ ਹਾਂ ਸਰਕਾਰ ਤੋਂ ਕਿ ਇੱਕ ਲੱਖ ਰੁਪਈਆ ਕਿੱਲੇ ਦਾ ਪਰ ਏਕੜ ਮੁਆਵਜ਼ਾ ਦਿੱਤਾ ਜਾਵੇ। ਉਦੋਂ ਮਾਨ ਸਾਹਿਬ ਬਣਨ ਤੋਂ ਪਹਿਲਾਂ ਇਹ ਗੱਲ ਕਹਿੰਦੇ ਸੀ ਕਿ ਵੀਹ ਹਜ਼ਾਰ ਰੁਪਈਆ ਪਰ ਏਕੜ ਤੁਹਾਡੇ ਪਹਿਲਾਂ ਖਾਤਿਆਂ ਦੇ ਵਿੱਚ ਦੇਵਾਂਗੇ ਤੇ ਬਾਅਦ ਦੇ ਵਿੱਚ ਅਸੀਂ ਗਰਦੌਰੀਆਂ ਕਰਦੇ ਰਵਾਂਗੇ। ਪਰ ਸਾਨੂੰ ਹਾਲੇ ਤੱਕ ਕੋਈ ਉਮੀਦ ਨਹੀਂ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਬੜੇ ਕਿਸਾਨ ਰਹਿ ਗਏ ਜੀ। ਦੋ ਹਜ਼ਾਰ ਤੇਈ ਦੀ ਮਾਰ ਅਜੇ ਅਸੀਂ ਭੁੱਲੇ ਨਹੀਂ, ਪਰ ਇੱਕ ਸਾਲ ਵਿੱਚੋਂ ਪਿਆ, ਹੁਣ ਫਿਰ ਅਠਾਸੀ ਦੀ ਮਾਰ ਪਈ, ਪਚਾਨਵੇਂ ਦੀ ਪਈ। ਚਲੋ ਥੋੜ੍ਹਾ ਆਪਣੇ ਹੱਥਾਂ ਪੈਰਾਂ ਤੇ ਅਸੀਂ ਉੱਪਰ ਹੋਏ, ਪਰ ਤੇਈ 'ਚ ਸਾਨੂੰ ਮਾਰ ਵੱਜੀ ਬਹੁਤ, ਕਿਉਂਕਿ ਸਰਕਾਰਾਂ ਨੇ ਵੀ ਇੰਨਾ ਸਾਨੂੰ ਕੁਛ ਨਹੀਂ ਦਿੱਤਾ। ਅਠਾਹਠ ਸੌ ਰੁਪਈਆ ਪ੍ਰਤੀ ਏਕੜ ਦਾ, ਉਹ ਵੀ ਜਿਹੜੀਆਂ ਪੈਲੀਆਂ ਟੁੱਟ ਗਈਆਂ ਦੋ ਹਜ਼ਾਰ ਸੱਤ ਦੀ ਪਾਲਿਸੀ ਵਾਲੀਆਂ, ਉਹ ਉਸ ਦੇ ਮਤਲਬ ਉਹ ਉਹ ਸਾਨੂੰ ਵੀ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਨੂੰ, ਉਹਨਾਂ ਕਿਸਾਨਾਂ ਨੂੰ। ਕੱਚੀਆਂ ਪੈਲੀਆਂ ਸਨ। ਅਸੀਂ ਇਹ ਵਾਰ-ਵਾਰ ਮੰਗ ਕਰਦੇ ਆ ਰਹੇ ਹਾਂ ਕਿ ਉਹ ਪੈਲੀਆਂ ਵੀ ਪੱਕੀਆਂ ਕੀਤੀਆਂ ਜਾਣ, ਪਰ ਹਾਲੇ ਤੱਕ।
ਨਹੀਂ, ਹੁਣ ਜਿਸ ਤਰੀਕੇ ਨਾਲ ਪਾਣੀ ਆ ਰਿਹਾ ਹੈ ਤੇ ਤੁਹਾਨੂੰ ਲੱਗਦਾ ਹੈ ਵੀ ਕਿੱਡੀ ਵੱਡੀ ਜਿਹੜੀ ਇਹ ਮਾਰ ਕਰੇਗਾ?
ਹਾਂਜੀ ਹਾਂਜੀ ਹੁਣ ਸਾਡਾ ਤਾਂ ਸਾਰਾ ਕੁਝ ਤਬਾਹ ਹੋਇਆ ਪਿਆ, ਹੁਣ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ? ਮੰਨਦੇ ਹਾਂ ਕੁਦਰਤੀ ਕਰੋਪੀ ਆ, ਸਰਕਾਰ ਇਹਦਾ ਕੋਈ ਨਹਿਰਾਂ ਵਗੈਰਾ ਖੱਟ ਕੇ ਇਹਨੂੰ, ਰਾਜਸਥਾਨ ਦਾ ਕਿੰਨਾ ਇਲਾਕਾ ਪਿਆ, ਉੱਥੇ ਇਹਨੂੰ ਪਾਣੀ ਨੂੰ ਜਿਹੜਾ ਡਾਈਵਰਟ ਕਰੇ।
ਦਰਿਆਵਾਂ ਦਾ ਵੀ ਕੋਈ ਪੱਕਾ ਪ੍ਰਬੰਧ ਹੋਣਾ ਚਾਹੀਦਾ ਹੈ।
ਬਿਲਕੁਲ ਹੋਣਾ ਚਾਹੀਦਾ ਜੀ। ਹੁਣ ਆਹ ਵੇਖੋ, ਇਹਦਾ ਸੰਪਰਕ ਟੁੱਟ ਜਾਏਗਾ ਸਾਡਾ ਚੱਕ ਖੀਵੇ ਨਾਲੋਂ। ਇੱਥੇ ਅਸੀਂ ਪੁਲ ਦੀ ਡਿਮਾਂਡ ਦੋ ਹਜ਼ਾਰ ਤੇਈ ਚ ਵੀ ਕੀਤੀ ਸੀ, ਪਰ ਹਲੇ ਤੱਕ ਕੋਈ ਅਸਰ ਨਹੀਂ। ਉਧਰੋਂ ਜਿਹੜਾ ਬੰਨ ਹੈਗਾ, ਹੁਣ ਦੋਵਾਂ ਪਾਸੋਂ ਪਾਣੀ ਦੇ ਨਾਲ ਉਹ ਬੰਨ ਜਿਹੜਾ ਹੈਗਾ ਖਰਾਬ ਹੋਏਗਾ। ਅਸੀਂ ਆਪ ਦੇ ਲੈਵਲ ਤੇ ਜ਼ੋਰ ਲਗਾ ਰਹੇ ਹਾਂ। ਮਿੱਟੀ ਕੱਲ੍ਹ ਪਵਾਈ ਪ੍ਰਸ਼ਾਸਨ ਨੇ ਉੱਥੇ ਪਰਸੋਂ। ਔਰ ਜਿਹੜਾ ਇਹ ਬੰਨ ਹੈਗਾ, ਬੰਨ ਅਸੀਂ ਦੋ ਹਜ਼ਾਰ ਤੇਈ ਚ ਮੰਗ ਕੀਤੀ ਸੀ ਕਿ ਉੱਪਰ ਇਹਨੂੰ ਉੱਚਾ ਕਰਕੇ ਸਾਈਡਾਂ ਤੋਂ ਪੱਕੀਆਂ ਕੰਧਾਂ ਬਣਾ ਕੇ ਤਿੰਨ ਫੁੱਟ ਉੱਚਾ ਕਰਕੇ ਇਹਦੇ ਉੱਪਰ ਉੱਚਾ ਸਲੈਬ ਪਾਈ ਜਾਵੇ, ਪਰ ਉਹ ਉਦੋਂ ਨਹੀਂ ਹੋਇਆ। ਬਸ ਇੱਕ ਵਾਰੀ ਟਾਈਮ ਟੱਪ ਜਾਂਦਾ, ਮੁੜ ਕੇ ਕਿਹਨੇ ਕਰਨਾ? ਆ ਮੇਰਾ ਭਰਾ ਲੱਖਾ ਸਿੰਘ ਖੜਾ ਹੈ, ਜਿਨ੍ਹਾਂ ਦੀ ਮੈਂ ਪੈਲੀ ਠੇਕੇ ਤੇ ਲਈ ਹੈ। ਇਹਦੇ ਕੋਲ ਵਿਚਾਰੇ ਕੋਲ ਇੱਕ ਕਿੱਲਾ ਤਿੰਨ ਕਨਾਲਾਂ ਪੈਲੀ ਹੈ ਸਿਰਫ, ਉਹ ਸਾਰੀ ਰੁੜ ਗਈ ਪਾਣੀ ਦੇ ਵਿੱਚ, ਸਾਰਾ ਝੋਨਾ। ਅੱਗੇ ਵਾਲਾ ਇਹਦਾ ਜਿਹੜਾ ਅਸੀਂ ਕਰਜ਼ਾ ਹਾਲੇ ਲੱਥਾ ਨਹੀਂ, ਉੱਤੋਂ ਹੋਰ ਜਿਹੜੀ ਮੁਸੀਬਤ ਪੈ ਗਈ ਹੈ। ਆੜ੍ਹਤੀ ਨੇ ਪਹਿਲਾਂ ਹੀ ਜਵਾਬ ਦੇ ਦਿੱਤਾ।
ਸਰਕਾਰਾਂ ਤੋਂ ਹਜੇ ਆਸ ਹੈ ਕਿ ਮਦਦ ਕਰਨਗੀਆਂ?
ਕੀ ਆਸ ਰੱਖੀਏ ਸਰਕਾਰਾਂ ਤੋਂ? ਔਰ ਜਿਵੇਂ ਕਹਿੰਦੇ ਨਾ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਦੀ ਨਾ ਝਾਕ ਕਰੋ ਬਸ।
ਪਰ ਜਾਂ ਫਾਜ਼ਿਲਕਾ ਏਰੀਆ ਜਿੰਨਾ ਵੀ ਇਸ ਤਬਾਹੀ ਦਾ ਹੋਈ ਹੈ, ਇੱਥੇ ਲੰਗਰ ਦੀ ਸੇਵਾ ਜਾਂ ਹੋਰ ਰਾਸ਼ਨ ਦੀ ਸੇਵਾ ਸਿਰਫ ਲੋਕ, ਆਮ ਲੋਕ ਹੀ ਕਰ ਰਹੇ ਨੇ, ਸਰਕਾਰ ਕਿਤੇ ਦੂਰ ਤੱਕ ਨਹੀਂ ਦਿਖ ਰਹੀ।
ਹਾਂਜੀ ਹਾਂਜੀ ਹਾਂਜੀ। ਸਰਕਾਰ ਨਹੀਂ ਭਰਪਾਈ ਕਰਦੀ ਜੀ। ਜੋ ਸਾਡਾ ਜਿਹੜਾ ਜਿੰਨਾ ਖਰਚਾ, ਹੁਣ ਤੁਸੀਂ ਹਿਸਾਬ ਲਾਓ, ਪੱਚੀ ਤੀਹ ਹਜ਼ਾਰ ਰੁਪਇਆ ਕਿੱਲੇ ਦਾ ਇੱਥੇ ਖਰਚਾ ਹੋਇਆ ਪਿਆ ਖੇਤੀ ਦਾ। ਕੀ ਉਹਦੇ ਵਿੱਚੋਂ ਜੇ ਪਸ਼ੂਆਂ ਵਾਸਤੇ ਵੀ ਸਾਡੇ ਚਾਰੇ ਵੀ ਖਤਮ ਹੋ ਗਏ, ਫੀਡ ਵਗੈਰਾ ਥੋੜੇ ਸੱਤਰ ਪਝੱਤਰ ਘਰਾਂ ਨੂੰ ਮਿਲੀ ਹੈ, ਜਿਨ੍ਹਾਂ ਨੂੰ ਮੇਨ ਮੇਨ ਮਤਲਬ ਹੈ ਕੋਈ ਅਚਾਰ ਦੀਆਂ ਗੱਠਾਂ ਮਿਲੀਆਂ ਨੇ, ਕਿਉਂਕਿ ਆਪਾਂ ਪਹਿਲਾਂ ਤੋਂ ਹੀ ਪੱਠੇ ਹਰਾ ਚਾਰਾ ਪਾਉਂਦੇ ਆ ਰਹੇ ਹਾਂ, ਉਹ ਇੰਨਾ ਅਚਾਰ ਵਗੈਰਾ ਖਾਂਦੀਆਂ ਨਹੀਂ ਮੱਝਾਂ। ਪਰ ਹਾਂਜੀ ਹਾਂਜੀ ਹਾਂਜੀ
ਜੇ ਆ ਪਾਣੀ ਅੱਜ ਰੁਕਦਾ ਹੈ, ਇਹਨੂੰ ਹੁਣ ਕਿੰਨਾ ਸਮਾਂ ਫਿਰ ਲੱਗ ਜਾਏਗਾ? ਮੰਨ ਲਓ ਝੋਨਾ ਤੇ ਇੱਕ ਵਾਰੀ ਤਾਂ ਤਬਾਹ ਹੋ ਹੀ ਗਿਆ, ਖਤਮ ਹੋ ਗਿਆ, ਇਸ ਤੋਂ ਬਾਅਦ ਇਹ
ਹਾਂਜੀ ਹਾਂਜੀ। ਕਣਕ ਵੀ ਸਾਡੀ ਲੇਟ ਹੋਵੇਗੀ ਜੀ, ਕਣਕ
ਹੂੰ
ਸਾਡੀ ਪੈਲੀ ਪਾਣੀ ਨਿਕਲਦਾ ਕੋਈ ਨਿਕਾਸ ਨਹੀਂ ਹੈਗਾ ਜੀ ਇੱਥੇ ਕੋਈ।
ਵੀ ਸਾਡੀ ਲੇਟ, ਪਾਣੀ ਨਿਕਲਣ ਦਾ ਲਿਖਾਸ ਹੀ ਕੋਈ ਨਹੀਂ ਜੀ।
ਇਹ ਪਾਣੀ ਸਾਡੀ ਪੈਲੀ ਪੀਊਗੀ, ਜਿਹੜਾ ਪਾਣੀ ਪੀਊਗੀ ਇਹ ਸਾਡੀ ਪੈਲੀ ਪੀਊਗੀ। ਕਿਤੇ ਪਾਣੀ ਨਿਕਲਦਾ ਕੋਈ ਨਿਕਾਸ ਨਹੀਂ, ਕੋਈ ਮੋਟਰ ਦਾ ਕੋਈ ਸਿਸਟਮ ਨਹੀਂ। ਚਲ ਮੋਟਰਾਂ ਲਾ ਕੇ ਸਾਡਾ ਪਾਣੀ ਕੱਢਿਆ ਜਾਵੇ, ਚੱਲ ਸਾਡੀ ਕਣਕ ਟਾਈਮ ਨਾਲ ਬੀਜੀ ਜਾਵੇ। ਸਾਡਾ ਘੱਟ ਤੋਂ ਘੱਟ ਵੀ ਅਸੀਂ ਕੱਤੇ ਜਾਂ ਮੱਘਰ 'ਚ ਜਾ ਕੇ ਕੱਜੇ ਨਰਮਿਆਂ ਟਾਈਮ ਤੇ ਕਣਕ ਲੋਕੀ ਬੀਜਦੇ, ਅਸੀਂ ਉਸ ਟਾਈਮ ਤੇ ਕਣਕ ਬੀਜਾਂਗੇ। ਸਾਨੂੰ ਉਮੀਦ ਹੈ ਵੀ ਉਦੋਂ ਉਦੋਂ ਹੀ ਬੀਜੀ ਜਾਵੇ, ਬੜੀ ਤਾਂ ਬਹਾਦਰੀ ਵਾਲੀ ਗੱਲ ਸਾਡੀ।
ਸਰਕਾਰਾਂ ਨੇ ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਰੱਖੀਆਂ ਨੇ ਬੱਚਿਆਂ ਨੂੰ। ਬੱਚਿਆਂ ਦੇ ਪਰਸੈਂਟ ਕਿੱਥੋਂ ਬਣਨ? ਪਰਸੈਂਟ ਨਾ ਬਣਨਗੇ, ਨੌਕਰੀ ਨਹੀਂ ਮਿਲਣੀ। ਬਾਰਡਰ ਵਾਲੇ ਤਾਂ ਪਛੜੇ ਰਹਿ ਗਏ, ਅੱਜ ਵੀ ਮਰੇ ਤੇ ਕੱਲ ਵੀ ਮਰੇ। ਜੰਗ ਦੀ ਮਾਰ ਕਦੇ ਕਦੇ ਹੜ੍ਹਾਂ ਦੀ ਮਾਰ।
ਤੇ ਬੇੜੀ ਅੱਗੇ ਦਿੱਤੀ ਪ੍ਰਸ਼ਾਸਨ ਨੇ, ਬੇੜੀ ਉਹ ਰੁੜ ਗਈ ਗਾਂਹ ਪਾਕਿਸਤਾਨ ਵਾਲੇ। ਆਹ ਹੁਣੇ ਦੋ ਘੰਟੇ ਹੋ ਗਈ ਬੇੜੀ ਰੁੜ ਗਈ ਪਾਕਿਸਤਾਨ ਵਾਲੇ, ਉਹ ਅਜੇ ਤੱਕ ਹੱਥ ਨਹੀਂ ਆਈ ਬੇੜੀ ਸਾਡੇ। ਨਵੀਂ ਬੇੜੀ ਲਿਆਂਦੀ ਸੀ ਪ੍ਰਸ਼ਾਸਨ ਨੇ, ਉਹ ਕੋਈ ਅਣਗਹਿਲੀ ਕਰਕੇ ਸਮਝ ਲਓ, ਕੋਈ ਕਿਸੇ ਵੀ ਕਰਨ ਅਣਗਹਿਲੀ ਕਰਕੇ ਸਮਝ ਲਓ, ਨਾ ਕੀ ਲੈਣਾ ਆਪਾਂ ਕਿਸੇ ਦਾ, ਚਲੋ ਵੀ ਉਹ ਰੁੜ ਗਈ, ਉਹ ਨੁਕਸਾਨ ਤੇ ਸਾਡਾ ਹੀ ਹੋਇਆ।
ਹੂੰ
ਠੀਕ ਹੈ ਜੀ। ਤਾਂ ਕਰਕੇ ਉਹ ਬੇੜੀ ਚਾਹੀਦੀ ਇੱਥੇ, ਉਹ ਰੁੜ ਗਈ, ਉਹ ਪਾਕਿਸਤਾਨ ਗਈ, ਉਧਰ ਪਾਣੀ ਦਾ ਵਹਾਅ ਬਹੁਤ ਤੇਜ਼, ਉੱਥੇ ਬੇੜੀ ਦਾ ਕੋਈ ਯਾਨੀ ਕਿ ਖਾਸ ਪ੍ਰਬੰਧ ਨਹੀਂ, ਉਹ ਫਸਲਾਂ ਤਾਂ ਮਰ ਗਈਆਂ, ਸਾਰੀਆਂ ਮਰ ਗਈਆਂ।
ਸਾਡੇ ਇੱਥੇ ਜ਼ਿਆਦਾ
ਤੇ ਸਾਡੇ ਦੇ ਪੱਠੇ ਲੋਕਾਂ ਦੇ ਬੱਚੇ ਲੰਘਣੇ, ਕੋਈ ਬ- ਬੱਚੇ ਕੋਈ ਪੜ੍ਹਦਾ ਪਿਆ, ਬੀਏ ਪੜ੍ਹਦਾ ਪਿਆ, ਕੋਈ ਬੀਏ ਬੀਕਾਮ ਕਰਦਾ ਪਿਆ, ਪੜ੍ਹ ਕੇ ਇੱਥੇ ਲੰਘਣਾ ਬੱਚੇ, ਇੱਥੋਂ ਬ- ਐਵੇਂ ਲਿਬੜੇ ਤਿਬੜੇ ਲੰਘਣ, ਕਿੱਥੇ ਜਾਣਗੇ ਬੱਚੇ?
ਹੂੰ ਹੂੰ
ਬੇੜੀ ਤਾਂ ਇੱਥੇ ਚਾਹੀਦੀ ਸੀ।
ਹੂੰ
ਸਾਡੇ ਇੱਥੇ ਜ਼ਿਆਦਾ ਆਪਣੇ ਕਿਸਾਨਾਂ ਦੀ ਖੇਤੀ ਜਿਹੜੀ ਹੈ ਨਾ, ਕੰਡਿਆਲੀ ਤਾਰ ਤੋਂ ਪਾਰ ਹੈ ਬਾਰਡਰ ਦੇ ਉੱਪਰ, ਉੱਥੇ ਬੀ ਐਸ ਐਫ ਦੀ ਪਰਮਿਸ਼ਨ ਨਾਲ ਜਾਣਾ ਪੈਂਦਾ। ਉੱਥੇ ਵੀ ਜਿਹੜਾ ਹੈਗਾ ਪੱਕੀ ਵਾਲੇ ਨੂੰ ਮੁਆਵਜ਼ਾ ਮਿਲਦਾ। ਕਿੰਨੀ ਮੁਸ਼ਕਲ ਹੈ, ਜਾਨਵਰ ਵੀ ਖਰਾਬ ਕਰਦੇ ਨੇ ਸੂਰ ਵਗੈਰਾ ਖੇਤੀ ਨੂੰ, ਬੜਾ ਬੁਰਾ ਹਾਲ ਹੈ। ਟਾਈਮ ਤੋਂ ਟਾਈਮ ਪਾਬੰਦ ਆ, ਧੁੱਪ ਦੇ ਵਿੱਚ ਕੰਮ ਕਰਦੇ ਆ। ਤੇ ਆਹ ਹੁਣ ਸਾਡਾ ਜਿਹੜਾ ਹੈਗਾ ਉਹ ਵਿੱਚੋਂ ਝੋਨੇ ਦੇ ਘਾਹ ਪੱਟ, ਝੋਨਾ ਲਵਾ, ਛੇ ਛੇ ਹਜ਼ਾਰ ਲਵਾਈ ਭਰੀ ਹੈ, ਸਾਡਾ ਖੂਨ ਸੁੱਕ ਗਿਆ, ਪਰ ਉੱਤੋਂ ਆ ਕੁਦਰਤ ਦਾ ਕਹਿਰ।
ਠੀਕ।